ਆਹ ਰਾਗੀ ਸਿੰਘ ਦੀ ਗੱਲ ਜ਼ਰੂਰ ਸੁਣਿਓ।
ਸੰਗਤਾਂ ਦੇ ਮੂਹਰੇ ਬੇਨਤੀ ਆ ਵੀ ਮੈਨੂੰ 2.5 ਸਾਲ ਇੱਥੇ ਡਿਊਟੀ ਕਰਦੇ ਨੂੰ ਹੋ ਗਿਆ ਤੇ ਇਸ ਹਫ਼ਤੇ ਮੈਂ ਛੁੱਟੀ ਲੈਣਾ ਚਾਹੁੰਦਾ ਇੱਥੋਂ ਪੱਕੀ, ਕਿਉਂਕਿ ਹਰ ਗੱਲ ਦੇ ਉੱਤੇ ਸਾਨੂੰ ਟੋਕਿਆ ਜਾਂਦਾ, ਹਰ ਗੱਲ ਤੇ ਸਾਨੂੰ ਮਜਬੂਰ ਕੀਤਾ ਜਾਂਦਾ। ਜਿਹੜੀ ਗੱਲ ਸਾਡੀ ਵੀ ਨਹੀਂ ਹੁੰਦੀ ਵੀ ਆਹ ਨਿੱਕੀਆਂ ਨਿੱਕੀਆਂ ਗੱਲਾਂ ਉੱਤੇ ਨਿਆਣੇ ਵੀ ਨਹੀਂ ਲੜਦੇ, ਪਰ ਇਹ ਅੱਜ ਪਤਾ ਨਹੀਂ ਕਿੱਦਾਂ ਦੇ ਗੁਰੂ ਘਰ ਬਣ ਗਏ ਨੇ ਵੀ ਨਿੱਕੀ ਨਿੱਕੀ ਗੱਲ ਤੇ ਅਸੀਂ ਬਾਬਿਆਂ ਦੇ ਦੋਸ਼ ਕਰਦੇ ਹਾਂ ਵੀ ਸਰੂਪ ਉਹਨੇ ਨਹੀਂ ਲੈਣਾ, ਉਹਨੇ ਚੋਰ ਨਹੀਂ ਕਰਨੀ, ਉਹਨੇ ਜੈਕਾਰਾ ਕਿਉਂ ਲਾਇਆ। ਸਾਡੀਆਂ ਗਲਤੀਆਂ ਕੀ ਹੈ? ਅਸੀਂ ਇੱਥੇ ਬੇਇੱਜ਼ਤੀ ਕਰਾਉਣ ਵਾਸਤੇ ਆਏ ਹਾਂ? ਸਾਨੂੰ ਦੱਸਣਗੇ ਵੀ ਅਸੀਂ ਕਿੱਦਾਂ ਕਰਨਾ ਆਪਣਾ ਕੰਮ। ਘਰਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਇੱਕ ਬੋਲ ਨਹੀਂ ਬੋਲ ਸਕਦੇ ਵੀ ਆਹ ਕਿਉਂ ਕੀਤਾ। ਪਰ ਬਾਬਿਆਂ ਦੇ ਉੱਤੇ ਜੇ ਕੋਈ 100-200 ਰੁਪਇਆ ਦੇ ਗਿਆ ਬਾਬਿਆਂ ਨੂੰ, ਤੁਹਾਨੂੰ ਤਾਂ ਕਮਾਈ ਬੜੀ ਆ, ਤੁਹਾਨੂੰ ਤਾਂ ਪੈਸੇ ਮਿਲ ਗਏ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਤੁਹਾਨੂੰ। 800 ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਹਾਂ, ਜੇ ਸਾਨੂੰ 150 ਕੋਈ ਦੇ ਜਾਂਦਾ ਤੇ ਉਹਦੇ ਵਿੱਚ ਵੀ ਸਾਨੂੰ ਵੀ ਤੁਹਾਨੂੰ ਕਮਾਈ ਬੜੀ ਆ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਆ। ਹਰ ਗੱਲ ਦੇ ਉੱਤੇ ਸਾਨੂੰ ਵੀ ਤੁਸੀਂ ਕਾਹਦੇ ਵਾਸਤੇ, ਪ੍ਰਬੰਧਕ ਕਾਹਦੇ ਵਾਸਤੇ? ਕਿੰਨਾ ਕੁ ਬਰਦਾਸ਼ਤ ਕਰਾਂਗੇ? ਇੱਕ ਵਾਰ, ਦੋ ਵਾਰ, ਤਿੰਨ ਵਾਰ। ਬੇਇੱਜ਼ਤੀਆਂ ਕਰਵਾਉਣ ਤਾਂ ਅਸੀਂ ਆਏ ਨਹੀਂ ਇੱਥੇ। ਇਸ ਕਰਕੇ ਐਸ ਐਤਵਾਰ ਲਾ ਕੇ ਤੇ ਮੈਂ ਖਿਮਾ ਦਾ ਜਾਚਕ ਚਾਹਾਂਗਾ ਤੇ ਮੇਰੇ ਕੋਲੋਂ ਕਿਸੇ ਨੂੰ ਮਾੜਾ ਬੋਲਿਆ ਗਿਆ ਹੋਵੇ ਸੰਗਤ ਵਿੱਚ ਵੀ, ਜਾਂ ਕਦੇ ਕੋਲੋਂ ਅਸੀਂ ਪੈਸੇ ਮੰਗੇ ਹੋਣ, ਜਾਂ ਕਦੇ ਕਿਸੇ ਕੋਲੋਂ ਪੰਜੀ ਮੰਗੀ ਹੋਵੇ, ਕੀਰਤਨ ਦੇ ਤੌਰ ਤੇ ਆਪ ਜੋ ਦੇ ਜਾਂਦੇ ਹੋ, ਉਹ ਸਾਨੂੰ ਮਿਲ ਜਾਂਦਾ। ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ, ਬਸ ਵੀ ਗੁਰੂ ਘਰ ਅੱਜ ਕੱਲ੍ਹ ਚੌਧਰ ਦਾ ਰਹਿ ਗਿਆ, ਵੀ ਚੌਧਰ ਚਾਹੀਦੀ ਬਸ, ਹੋਰ ਕੁਝ ਨਹੀਂ ਰਹਿ ਗਿਆ। ਨਾ ਸਿੱਖੀ ਨਾਲ ਪਿਆਰ, ਨਾ ਗੁਰੂ ਘਰ ਨਾਲ ਪਿਆਰ, ਬਸ ਖਾਣ ਪੀਣ ਵਾਸਤੇ ਹੋਣ ਤੇ ਚੌਧਰ ਵਾਸਤੇ ਹੋਵੇ, ਬਸ ਸਾਡੇ ਲਈ ਇਹੀ ਗੁਰੂ ਘਰ ਰਹਿ ਗਿਆ। ਬਸ ਅਸੀਂ ਇਹਨਾਂ ਵਿੱਚ ਹੀ, ਇਹੀ ਸਾਡੀ ਸਿੱਖੀ ਰਹਿ ਗਈ ਬਸ। ਇਸ ਕਰਕੇ ਮੇਰੇ ਵੱਲੋਂ ਵੀ ਮੈਂ ਖਿਮਾ ਦਾ ਜਾਚਕ ਹਾਂ, ਪਰਿਵਾਰ ਤੋਂ ਵੀ ਦੂਰ ਹਾਂ, ਬੱਚਿਆਂ ਕੋਲੋਂ ਵੀ ਗੱਲਾਂ ਸੁਣਦੇ ਹਾਂ, ਇੱਥੇ ਤਾਂ ਬਗਾਨਿਆਂ ਕੋਲੋਂ ਸੁਣਨੀਆਂ ਸੁਣਨੀਆਂ ਸੀ।